ਵਿਸ਼ਰਾਮ ਘਰ ਇਧਰ ਹੈ, ਵਿਸ਼ਰਾਮ ਘਰ ਇਧਰ ਹੈ। ਵਿਸ਼ਰਾਮ ਘਰ ਕਿਉਂ? ਕਿਉਂਕਿ ਹਰ ਬੰਦਾ ਦੌੜ ਰਿਹਾ। ਗੱਲ ਉਹੀ ਵੀ ਸ਼ੇਰ ਦੌੜਦਾ ਵਾ, ਉਹਨੂੰ ਭੁੱਖ ਲੱਗੀ ਆ, ਤੇ ਹਿਰਨ ਦੌੜਦਾ ਵਾ, ਉਹਨੇ ਜਾਨ ਬਚਾਉਣੀ ਆ, ਤੇ ਦੋਵੇਂ ਹੀ ਰੱਬ ਦੇ ਆ, ਬਣਾਏ ਉਹਨੇ ਹੀ ਆ ਦੋਵੇਂ। ਸ਼ੇਰ ਨੂੰ ਵੀ ਉਹਨੇ ਘੜਿਆ ਤੇ ਹਿਰਨ ਨੂੰ। ਹੁਣ ਉਹ ਵਿਚਾਰਾ ਜੇ ਭੱਜਦਾ ਨਹੀਂ ਤੇ ਉਹਨੂੰ ਭੁੱਖਾ ਮਰ ਜੂ, ਢਿੱਡ ਕਿੱਦਾਂ ਭਰੂ, ਉਹਨੇ ਮਾਸ ਖਾਣਾ। ਤੇ ਹਿਰਨ ਜਿਹੜਾ ਉਹ ਭੱਜਦਾ ਵੀ ਮੈਂ ਅੱਜ ਕਾਬੂ ਨਾ ਆ ਜਾ। ਸਾਰੀ ਦੌੜ ਉਹਨੇ ਬਣਾਈ ਤੇ ਦੌੜ ਦੀ ਖੇਡ ਨੂੰ ਰਚ ਕੇ ਤੇ ਆਪ ਬੈਠਾ ਵੇਂਦਾ। ਦੱਸ ਵੀ ਦਿੱਤਾ, ਪਵਨ ਗੁਰੂ ਪਾਣੀ ਪਿਤਾ ਦਿਵਸ ਰਾਤ ਦੋਏ ਖੇਲੈ। ਸਾਰੇ ਖੇਡੇ ਲਾਏ, ਨਾਲ ਕੀ ਚੰਗਿਆਈਆਂ ਬੁਰਿਆਈਆਂ ਪਛਾਣ ਦੱਸਤੀ ਵੀ ਕਿਹੜੀ ਚੀਜ਼ ਚੁੱਕਣੀ, ਤੁਸੀਂ ਵੇਖ ਲਿਓ ਵੀ ਮਾੜੇ ਬੰਦਿਆਂ ਨਾਲ ਬਹਿਣਾ ਜੇ ਕਿ ਚੰਗਿਆਂ ਨਾਲ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।